ਦਸਮ ਪਾਤਸ਼ਾਹ ਦਮਦਮਾ ਸਾਹਿਬ ਦੀ ਧਰਤੀ ਤੋਂ ਤੁਰੇ ਤਾਂ ਪਿੰਡਾਂ ਵਿੱਚੋਂ ਹੁੰਦੇ ਪਹੁੰਚੇ ਕੇਵਲ, ਕੇਵਲ ਤੋਂ ਝੰਡੇ, ਝੰਡੇ ਤੋਂ ਝੋਰੜਾਂ, ਝੋਰੜਾਂ ਤੋਂ ਮਗਦੌਦ, ਮਗਦੌਦ ਤੋਂ ਰਾਣੀਆਂ, ਰਾਣੀਆਂ ਤੋਂ ਸਿਰਸਾ, ਸਿਰਸਾ ਤੋਂ ਜੈਪੁਰ, ਜੈਪੁਰ ਤੋਂ ਜੋਧਪੁਰ, ਜੋਧਪੁਰ ਦੀ ਰਿਆਸਤ ਰਾਹੀਂ ਦਸਮ ਪਾਤਸ਼ਾਹ ਹੁੰਦੇ ਹੋਏ ਜਾ ਪਹੁੰਚੇ ਨੰਦੇੜ ਸਾਹਿਬ ਦੀ ਮੁਬਾਰਕ ਧਰਤੀ ਤੇ। ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਸਾਧ ਦੇ ਹੱਥ ਵਿੱਚ ਤੇਗ ਫੜਾਈ, ਜਿਹੜਾ ਕਦੇ ਹਿਰਨੀ ਦਾ ਸ਼ਿਕਾਰ ਕਰਕੇ ਆਪਣੇ ਖੰਜਰ ਤੇ ਕਮਾਨ ਨਦੀ ਵਿੱਚ ਸੁੱਟਦਾ ਹੈ। ਫਿਰ ਉਹਦਾ ਰੂਪ ਬਦਲ ਕੇ ਸਤਿਗੁਰ ਸੱਚੇ ਪਾਤਸ਼ਾਹ ਉਸ ਨੂੰ ਸ਼ਸਤਰ ਫੜਾਉਂਦੇ ਨੇ। ਮਹਾਰਾਜ ਕਹਿੰਦੇ, ਮਾਧੋ ਦਾਸ, ਅੱਜ ਤੋਂ ਬਾਅਦ ਤੂੰ ਬੰਦਾ ਸਿੰਘ ਹੈ ਤੇ ਅੱਜ ਤੋਂ ਬਾਅਦ ਕੇਵਲ ਬੰਦਿਆਂ ਵਾਲੇ ਹੀ ਕੰਮ ਕਰਨੇ ਨੇ। ਇਹ ਦਸਮ ਪਾਤਸ਼ਾਹ ਦੀ ਹੀ ਕਿਰਪਾ ਸੀ, ਇੱਕ ਸਾਧ ਨੂੰ ਇੱਕ ਸੰਤ ਸੂਰਮਾ ਬਣਾ ਦੇਣਾ। ਦਸਮ ਪਾਤਸ਼ਾਹ ਨੇ ਜਿਸ ਜਿਸ ਦੇ ਮੁਖ ਵਿੱਚ ਖੰਡੇ ਬਾਟੇ ਦਾ ਅੰਮ੍ਰਿਤ ਪਾ ਦਿੱਤਾ ਨਾ, ਉਹਦਾ ਮਰਦੋ ਜੀਵਨ ਬਦਲ ਗਿਆ, ਜੀਵਨ।